ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਜੀਵਨ ਦੀ ਇੱਕ ਸੱਚੀ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ। ਆਪ ਜੀ ਭਲੀ ਭਾਂਤ ਹੀ ਜਾਣਦੇ ਹੋ ਕਿ Sant baba ajit singh ji ਪੂਰਨ ਬ੍ਰਹਮ ਗਿਆਨੀ ਸਨ, ਕਿਉਂਕਿ ਬ੍ਰਹਮ ਗਿਆਨੀ ਨੂੰ ਸਾਰਾ ਹੀ ਭੇਦ ਹੁੰਦਾ ਹੈ। ਜੋ ਵੀ ਇਨਸਾਨ ਸੰਗਤ ਉਹਨਾਂ ਦੇ ਦਰਸ਼ਨ ਦਿਦਾਰੇ ਕਰਦੀ ਹੈ, ਉਹਨਾਂ ਦੀ ਦ੍ਰਿਸ਼ਟੀ ਮਹਾਂਪੁਰਸ਼ਾਂ ਦੀ ਪਾਰਦਰਸ਼ੀ ਹੁੰਦੀ ਹੈ। ਉਹ ਸਮਝ ਜਾਂਦੇ ਹਨ ਕਿ ਇਸ ਦੇ ਮਨ ਵਿੱਚ ਕੀ ਹੈ, ਇਸ ਦੀ ਭਾਵਨਾ ਕੀ ਹੈ, ਕੀ ਚਾਹੁੰਦਾ ਹੈ, ਇਹਦੇ ਕਰਮ ਕਿਸ ਤਰ੍ਹਾਂ ਦੇ ਹਨ, ਕਿਹੋ ਜਿਹਾ ਇਸਨੇ ਬੀਜਿਆ ਹੈ, ਅੱਗੇ ਕਿਹੋ ਜਿਹਾ ਵੱਢਣਾ ਹੈ। ਭਾਵਨਾ ਦੇਖ ਕੇ ਮਹਾਂਪੁਰਸ਼ ਉਹਨਾਂ ਤੇ ਕਿਰਪਾ ਕਰ ਦਿੰਦੇ ਹਨ। ਇੱਕ ਪਰਿਵਾਰ ਨੂੰ ਤਕਰੀਬਨ 15-16 ਸਾਲ ਹੋ ਗਏ ਸਨ ਮਹਾਂਪੁਰਸ਼ਾਂ ਕੋਲ ਜਾਂਦਿਆਂ ਹੋਇਆਂ। ਅੱਜ ਉਹਨਾਂ ਦਾ ਇੱਕ ਬੇਟਾ USA ਹੈ ਅਤੇ ਇੱਕ ਪੰਜਾਬ ਦੇ ਵਿੱਚ ਹੀ ਸਰਕਾਰੀ ਨੌਕਰੀ 'ਤੇ ਲੱਗਿਆ ਹੋਇਆ ਹੈ। ਉਹ ਪਰਿਵਾਰ ਦੀ ਮਹਾਂਪੁਰਸ਼ਾਂ ਦੇ ਨਾਲ ਬਹੁਤ ਜ਼ਿਆਦਾ ਨੇੜੇ ਦੀ ਸਾਂਝ ਹੈ। ਮਹਾਂਪੁਰਸ਼ਾਂ ਦੇ ਬਚਨਾਂ ਨੂੰ ਉਹਨਾਂ ਨੇ ਕਮਾ ਕੇ ਆਪਣੇ ਜੀਵਨ ਨੂੰ ਅੱਜ ਵੀ ਸਫਲ ਕਰ ਰਹੇ ਹਨ ਅਤੇ ਇਹ ਘਟਨਾ ਉਹਨਾਂ ਤੋਂ ਸੁਣ ਕੇ ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਜਦੋਂ ਉਹ ਪਰਿਵਾਰ ਮਹਾਂਪੁਰਸ਼ਾਂ ਦੇ ਕੋਲ ਜਾਂਦਾ ਸੀ, ਕਿਸੇ ਸਮੇਂ ਉਹਨਾਂ ਦੇ ਘਰ ਦੇ ਵਿੱਚ ਬਹੁਤ ਗਰੀਬੀ ਸੀ, ਪਰ ਮਹਾਂਪੁਰਸ਼ਾਂ ਦੀ ਸੰਗਤ ਕਰਨ ਕਰਕੇ ਉਹਨਾਂ ਦੇ ਬਚਨਾਂ ਦੀ ਜੋ ਕਰਾਮਾਤ ਸੀ, ਜੋ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਬਚਨ ਕੀਤੇ, ਉਹਨਾਂ ਨੂੰ ਮੰਨ ਕੇ Gurbani ਦੇ ਨਾਲ ਜੁੜ ਕੇ ਉਹ ਪਰਿਵਾਰ ਨੇ ਆਪਣੀ ਗਰੀਬੀ ਖਤਮ ਕਰ ਲਈ। ਉਹ ਜੋ ਵੀਰ ਮਹਾਂਪੁਰਸ਼ਾਂ ਦੇ ਕੋਲ ਆਪਣੇ ਪਰਿਵਾਰ ਨੂੰ ਲੈ ਕੇ ਜਾਂਦਾ ਸੀ, ਉਸ ਦਾ ਅੱਗੋਂ ਇੱਕ ਦੋਸਤ ਸੀਗਾ ਜੋ ਮੁਸਲਮਾਨ ਸੀ। ਪਰਿਵਾਰ ਤਕਰੀਬਨ ਇਹ 1990 ਤੋਂ ਲੈ ਕੇ 2000 ਦੀ ਘਟਨਾ ਹੈ। ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਵਾਪਸ ਆਪਣੇ ਘਰ ਆ ਰਿਹਾ ਸੀ ਤਾਂ ਉਸ ਦਾ ਉਹ ਪਰਿਵਾਰ ਦਾ ਜੋ ਮੇਨ ਮੈਂਬਰ ਸੀ, ਉਸ ਦਾ ਇੱਕ ਮਿੱਤਰ ਸੀ ਜੋ ਮੁਸਲਮਾਨ ਵੀਰ ਸੀ। ਰਸਤੇ ਵਿੱਚ ਜਦੋਂ ਉਸ ਨੂੰ ਮਿਲਿਆ ਤਾਂ ਉਸਨੇ ਦੱਸਿਆ ਕਿ ਮੇਰੇ ਤੇ ਕਰਜ਼ਾ ਬਹੁਤ ਚੜ੍ਹ ਗਿਆ, ਧੀ ਮੇਰੀ ਵਿਆਹੁਣ ਵਾਲੀ ਹੈ ਤੇ ਸਾਡੇ ਘਰ ਦੇ ਵਿੱਚ ਇੰਨੀ ਗਰੀਬੀ ਆ ਗਈ ਹੈ, ਇੰਨਾ ਕਸ਼ਟ ਆ ਗਿਆ ਹੈ ਕਿ ਵੀਰ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸਾਡੇ ਰਿਸ਼ਤੇਦਾਰਾਂ ਨੇ, ਸਾਕ ਸੰਬੰਧੀਆਂ ਨੇ ਜਾਦੂ ਟੂਣੇ ਕਰ ਕਰਕੇ ਮੇਰਾ ਸਾਰਾ ਘਰ ਤਬਾਹ ਕਰ ਦਿੱਤਾ। ਹੁਣ ਮੈਨੂੰ ਕੋਈ ਰਸਤਾ ਅੱਗੇ ਨਜ਼ਰ ਨਹੀਂ ਆ ਰਿਹਾ। ਮੇਰਾ ਦਿਲ ਕਰਦਾ ਹੈ ਕਿ ਮੈਂ ਸੁਸਾਈਡ ਕਰਕੇ ਮਰ ਜਾਵਾਂ। ਮੈਂ ਆਪਣੀ ਜ਼ਿੰਦਗੀ ਤੋਂ ਹੁਣ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕਾ ਹਾਂ। ਬਹੁਤ ਜ਼ਿਆਦਾ ਮੈਨੂੰ ਸਮਝ ਨਹੀਂ ਆ ਰਿਹਾ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਾਂ, ਕਿਉਂਕਿ ਮੇਰੀ ਧੀ ਕੁਆਰੀ ਹੈ, ਬੱਚਾ ਬੇਟਾ ਮੇਰਾ ਛੋਟਾ ਹੈ, ਮੈਂ ਕੀ ਕਰਾਂ, ਸਭ ਨੇ ਮੇਰਾ ਸਾਥ ਛੱਡ ਦਿੱਤਾ। ਤਾਂ ਜਿਹੜੇ ਵੀਰ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਸਨ, ਉਹਦੇ ਪਹਿਲਾਂ ਮਨ ਦੇ ਵਿੱਚ ਆਇਆ ਵੀ ਅਸੀਂ ਤਾਂ ਸਿੱਖ ਹਾਂ, ਅੰਮ੍ਰਿਤਧਾਰੀ ਹਾਂ, ਇਹ ਇੱਕ ਮੁਸਲਮਾਨ ਹੈ, ਜੇ ਮੈਂ ਇਸ ਨੂੰ ਮਹਾਂਪੁਰਸ਼ਾਂ ਦੇ ਕੋਲ ਲੈ ਗਿਆ, ਉਹਨਾਂ ਨੇ ਇਹਨੂੰ ਕੋਈ ਬਚਨ ਕਰ ਦਿੱਤਾ, ਪਤਾ ਨਹੀਂ ਇਹ ਮੰਨੇਗਾ ਜਾਂ ਨਹੀਂ ਮੰਨੇਗਾ, ਕਿਤੇ ਮੇਰੇ ਤੇ ਨਾ ਕੋਈ ਭਾਰ ਪੈ ਜਾਵੇ। ਤਾਂ ਉਸਨੇ ਸੋਚਿਆ ਵੀ ਸਤਿਗੁਰੂ ਨੇ ਕਿਹਾ ਕਿ ਆਪਾਂ ਸਰਬੱਤ ਦਾ ਭਲਾ ਕਰਨਾ ਹੈ, ਸਭ ਦਾ ਭਲਾ ਮੰਗਣਾ ਹੈ। ਉਸ ਮੁਸਲਮਾਨ ਵੀਰ ਨੂੰ ਦੂਜੇ ਵੀਰ ਨੇ ਦੱਸਿਆ ਕਿ ਅਸੀਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ, ਕੋਈ ਸਮਾਂ ਸਾਡੇ ਤੇ ਵੀ ਇਹੋ ਜਿਹਾ ਹੀ ਸੀ, ਅਸੀਂ ਵੀ ਬਹੁਤ ਅੱਤ ਦੀ ਗਰੀਬੀ ਕੱਟੀ। ਹਾਂ, ਜੇ ਤੇਰੀ ਸ਼ਰਧਾ ਭਾਵਨਾ ਬਣਦੀ ਹੈ ਤਾਂ ਮੈਂ ਤੈਨੂੰ ਉਹਨਾਂ ਦੇ ਕੋਲ ਲੈ ਜਾਂਦਾ ਹਾਂ, ਤੈਨੂੰ ਬਚਨ ਕਮਾਉਣੇ ਪੈਣਗੇ, ਤੂੰ ਮਹਾਂਪੁਰਸ਼ਾਂ ਨੂੰ ਸਿਰਫ ਸੱਤ ਵਚਨ ਕਹਿਣਾ ਹੈ, ਅੱਗੋਂ ਜੋ ਵੀ ਉਹਨਾਂ ਦਾ ਬਚਨ ਹੋਏਗਾ ਮੈਂ ਤੈਨੂੰ ਸਮਝਾ ਦੇਵਾਂਗਾ। ਕਿਉਂਕਿ ਜਦੋਂ ਸਾਧ ਸੰਗਤ ਜੀ ਬੰਦਾ ਨਿਰਾਸ਼ ਹੁੰਦਾ ਹੈ, ਦੁਖੀ ਹੁੰਦਾ ਹੈ, ਕੋਈ ਨਾ ਕੋਈ ਸਹਾਰਾ ਲੱਭਦਾ ਹੈ। ਜੇ ਕਿਤੇ ਬਾਣੀ ਦਾ ਆਸਰਾ ਲੈ ਲਵੇ ਤਾਂ ਸਮਾਂ ਜਲਦੀ ਕੱਟ ਜਾਵੇਗਾ, ਕਿਉਂਕਿ ਸਮੇਂ ਨੇ ਆਪਣੀ ਰਫ਼ਤਾਰ ਦੇ ਨਾਲ ਚੱਲਣਾ ਹੀ ਚੱਲਣਾ ਹੈ। ਸਮਾਂ ਪਾ ਕੇ ਉਹ ਵੀਰ ਉਸ ਮੁਸਲਮਾਨ ਵੀਰ ਨੂੰ ਮਹਾਂਪੁਰਸ਼ਾਂ ਦੇ ਕੋਲ ਲੈ ਗਿਆ, ਜਾ ਕੇ ਨਮਸਕਾਰ ਕੀਤੀ। ਉਹ ਮੁਸਲਮਾਨ ਵੀਰ ਨੇ ਸਿਰ ਤੇ ਆਪਣੀ ਟੋਪੀ ਪਾਈ ਹੋਈ ਸੀ, ਜੋ ਮੁਸਲਮਾਨ ਵੀਰ ਅਕਸਰ ਆਪਣੇ ਸਿਰ ਤੇ ਰੱਖਦੇ ਹਨ। ਤਾਂ ਸਾਰੀ ਘਟਨਾ ਜਦੋਂ ਮਹਾਂਪੁਰਸ਼ਾਂ ਨੂੰ ਦੱਸੀ, ਪਹਿਲਾਂ ਕੁਝ ਦੇਰ ਤਾਂ ਮਹਾਂਪੁਰਸ਼ ਚੁੱਪ ਰਹੇ। ਕੁਝ ਸਮੇਂ ਬਾਅਦ ਕਹਿੰਦੇ, ਭਾਈ ਸੁਖਮਨੀ ਸਾਹਿਬ ਦੇ ਪਾਠ ਦੀਆਂ ਪਹਿਲੀਆਂ 6 ਅਸ਼ਟਪਦੀਆਂ ਕਰਨੀਆਂ ਨੇ, ਜਲ ਰੱਖਣਾ ਹੈ। ਜੇ ਆਪ ਪਾਠ ਬੋਲ ਕੇ ਕਰ ਸਕਦੇ ਹੋ ਤਾਂ ਬਹੁਤ ਵਧੀਆ, ਜੇ ਭਾਈ ਆਪ ਨਹੀਂ ਕਰ ਸਕਦੇ ਤਾਂ ਮੋਬਾਈਲ ਤੇ ਪਾਠ ਲਾ ਲੈਣਾ ਹੈ, ਬੈਠ ਜਾਣਾ ਹੈ, ਜਲ ਰੱਖ ਲੈਣਾ ਹੈ ਤੇ ਉਸ ਪਾਠ ਨੂੰ ਸੁਣਨਾ ਹੈ, ਧਿਆਨ ਪਾਣੀ ਦੇ ਵਿੱਚ ਰੱਖਣਾ ਹੈ।
ਤਾਂ ਉਹ ਜੋ ਪਾਣੀ ਹੈ ਉਹ ਜਲ ਅੰਮ੍ਰਿਤ ਬਣ ਜਾਵੇਗਾ। ਫਿਰ ਉਸ ਜਲ ਨੂੰ ਆਪਣੇ ਘਰ ਦੇ ਚਾਰੇ ਖੁੰਝੇ, ਜਿੰਨਾ ਵੀ ਤੁਹਾਡਾ ਘਰ ਹੈ, ਸਭ ਦੇ ਵਿੱਚ ਛਿੱਟਾ ਦੇ ਦੇਣਾ ਹੈ ਜਲ ਦਾ, ਤੇ ਮਾੜੀਆਂ ਰੂਹਾਂ ਖਤਮ ਹੋ ਜਾਣਗੀਆਂ ਤੇ ਸਤਿਗੁਰੂ ਜੀ ਤੇਰੇ ਤੇ ਕਿਰਪਾ ਕਰਨਗੇ। ਉਹ ਮੁਸਲਮਾਨ ਵੀਰ ਕਹਿੰਦਾ ਕਿ ਦੂਜੇ ਵੀਰ ਨੂੰ, ਵੀਰ ਜੀ ਮੈਂ ਕਦੇ ਪਾਠ ਕਰਿਆ ਨਹੀਂ, ਸੁਣਿਆ ਬਹੁਤ ਹੈ। ਤਾਂ ਉਸ ਵੀਰ ਨੇ ਉਸ ਦੀ ਮਦਦ ਕੀਤੀ, ਮੋਬਾਈਲ ਦੇ ਵਿੱਚ ਉਸ ਨੂੰ ਸੁਖਮਨੀ ਸਾਹਿਬ ਦਾ ਪਾਠ ਡਾਊਨਲੋਡ ਕਰਕੇ ਦੇ ਦਿੱਤਾ ਤੇ ਉਸ ਮੁਸਲਮਾਨ ਵੀਰ ਨੇ ਸਵਾ ਮਹੀਨਾ ਇਸੇ ਤਰ੍ਹਾਂ ਕੀਤਾ। ਪਹਿਲਾਂ 6 ਅਸ਼ਟਪਦੀਆਂ ਸਵਾ ਘੰਟਾ ਸੁਣ ਲੈਂਦਾ ਸੀ, ਉਸ ਤੋਂ ਬਾਅਦ ਪੂਰਾ ਪਾਠ ਸੁਣਨ ਲੱਗ ਗਿਆ। ਹੌਲੀ ਹੌਲੀ 6 ਅਸ਼ਟਪਦੀਆਂ ਉਸ ਨੂੰ ਮੂੰਹ ਜ਼ਬਾਨੀ ਯਾਦ ਹੋ ਗਈਆਂ। ਉੱਠਦੇ ਬਹਿੰਦੇ ਉਸ ਨੂੰ ਉਸ ਦੇ ਮਨ ਦੇ ਵਿੱਚ ਪਾਠ ਚਲੀ ਜਾਂਦਾ ਸੀ। ਸਵਾ ਮਹੀਨਾ ਬੀਤਿਆ ਤਾਂ ਉਸ ਨੇ ਮੁਸਲਮਾਨ ਵੀਰ ਨੇ ਦੂਜੇ ਵੀਰ ਨੂੰ ਬੁਲਾ ਕੇ ਕਿਹਾ ਕਿ ਵੀਰ ਜੀ, ਬਾਣੀ ਇੰਨੀ ਕਰਾਮਾਤੀ ਹੈ, ਇੰਨੀ ਸ਼ਕਤੀਸ਼ਾਲੀ ਹੈ, ਮੈਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਸੀ। ਅੱਜ ਅੱਲਾ ਦੀ ਕਹਿ ਲਓ, ਵਾਹਿਗੁਰੂ ਦੀ ਕਹਿ ਲਓ, ਮੇਰੇ ਤੇ ਕਿਰਪਾ ਹੋ ਗਈ। ਜੋ ਮੇਰਾ ਕਰਜ਼ਾ ਸੀ, ਜੋ ਮੇਰੇ ਪੈਸੇ ਡੁੱਬੇ ਸਨ, ਉਹ ਮੇਰੇ ਸਾਰੇ ਅੱਜ ਵਾਪਸ ਆ ਗਏ। ਮੇਰੇ ਘਰ ਦਾ ਮਾਹੌਲ ਇੰਨਾ ਵਧੀਆ ਹੋ ਗਿਆ, ਪੋਜ਼ੀਟਿਵ ਹੋ ਗਿਆ, ਤੇ ਮੈਂ ਹੁਣ ਮਹਾਂਪੁਰਸ਼ਾਂ ਦਾ ਧੰਨਵਾਦ ਕਰਨਾ ਹੈ। ਤਾਂ ਫਿਰ ਉਹ ਮਹਾਂਪੁਰਸ਼ਾਂ ਦੇ ਕੋਲ ਚਲੇ ਗਏ। 40 ਦਿਨ ਹੋ ਗਏ ਸਨ ਤਾਂ ਮਹਾਂਪੁਰਸ਼ਾਂ ਨੇ ਜਾ ਕੇ ਧੰਨਵਾਦ ਕੀਤਾ। ਤਾਂ ਮਹਾਂਪੁਰਸ਼ਾਂ ਨੇ ਬਚਨ ਕੀਤਾ ਕਿ ਭਾਈ ਸੁਖਮਨੀ ਸਾਹਿਬ ਦਾ ਜਾਪ ਤਾਂ ਇਹੋ ਜਿਹਾ ਹੈ, ਜੇ ਕੋਈ ਇੱਕ ਪਾਠ ਵੀ ਰੋਜ਼ ਕਰ ਲਵੇ ਨਾ, ਉਹਦੀਆਂ ਸਾਰੀਆਂ ਸਤਿਗੁਰੂ ਮਨੋਕਾਮਨਾ ਪੂਰੀਆਂ ਕਰ ਦਿੰਦੇ ਹਨ। ਸੋ ਉਹਨਾਂ ਨੇ ਮਹਾਂਪੁਰਸ਼ਾਂ ਦਾ ਬਚਨ ਮੰਨ ਲਿਆ, ਘਰ ਦੀ ਗਰੀਬੀ ਖਤਮ ਹੋ ਗਈ, ਉਸ ਦੀ ਬੱਚੀ ਦਾ ਵਿਆਹ ਵੀ ਵਧੀਆ ਪਰਿਵਾਰ ਦੇ ਵਿੱਚ ਹੋ ਗਿਆ, ਕਾਰੋਬਾਰ ਦੁਬਾਰਾ ਚੱਲ ਪਿਆ। ਤਾਂ ਮਹਾਂਪੁਰਸ਼ਾਂ ਨੇ ਪਹਿਲਾਂ ਹੀ ਕਿਹਾ ਸੀ, ਭਾਈ ਜੇ ਤੇਰੀ ਭਾਵਨਾ ਹੈ ਤਾਂ ਬਾਣੀ ਪੜ੍ਹ ਲਈ, ਨਹੀਂ ਤਾਂ ਜੋ ਤੇਰੇ ਅੱਲਾ ਨੇ ਤੈਨੂੰ ਤਾਲੀਮ ਦਿੱਤੀ ਹੈ, ਜੋ ਤੁਸੀਂ ਨਮਾਜ਼ ਅਦਾ ਕਰਦੇ ਹੋ, ਉਹ ਆਪਣੀ ਧਰਮ ਦੇ ਪਰਪੱਕ ਰਹਿ ਕੇ ਤੁਸੀਂ ਕਰ ਸਕਦੇ ਹੋ। ਸੋ ਇਹੋ ਜਿਹੇ ਸਨ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਬਚਨ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇੱਕ ਨਹੀਂ, ਹਜ਼ਾਰ ਨਹੀਂ, ਲੱਖਾਂ ਕਰੋੜਾਂ ਬਚਨਾਂ ਨੂੰ ਮੰਨ ਕੇ ਅੱਜ ਉਹਨਾਂ ਦੇ ਸੱਚੇ ਪਾਤਸ਼ਾਹ ਨੇ ਕਾਰਜ ਸਵਾਰ ਦਿੱਤੇ। ਸੋ ਆਪਾਂ ਵੀ ਬਾਣੀ ਦੇ ਨਾਲ ਜੁੜੀਏ, ਹੋਰਨਾਂ ਨੂੰ ਜੋੜੀਏ। ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੋਰ ਵੀਡੀਓ ਦੇਖਣ ਦੇ ਲਈ ਆਪਣਾ ਇੱਕੋ ਹੀ ਉਦੇਸ਼ ਹੈ ਜੀ, ਬਾਣੀ ਦੇ ਨਾਲ ਜੁੜਨਾ ਤੇ ਜੋੜਨਾ। ਜੇ ਤੁਸੀਂ ਕਿਸੇ ਨੂੰ ਅੱਗੇ ਸ਼ੇਅਰ ਕਰੋਗੇ, ਹੋ ਸਕਦਾ ਹੈ ਕੋਈ ਸੁਖਮਨੀ ਸਾਹਿਬ ਦੇ ਪਾਠ ਨਾਲ ਜੁੜ ਜਾਵੇ, ਬਾਣੀ ਨਾਲ ਜੁੜ ਜਾਵੇ। ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।